ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਆ ਭਰਾ ਮੇਰੇ Talwandi Sabo ਸਰਮੇ ਕੋਲੇ। ਕਈ ਬੁੱਧਵਾਰ ਹੋ ਗਏ ਪਹਿਲਾਂ ਆਪਾਂ ਆਏ ਨਹੀਂ ਸੀਗੇ, ਕਣਕ ਕੁਣਕ 'ਚ ਬਿਜੀ ਹੋ ਗਏ ਸੀਗੇ। ਤੇ ਹੁਣ ਤੂੜੀ ਤੰਦ ਸਾਂਭ ਕੇ, ਕਣਕ ਕੁਣਕ ਸਾਂਭ ਕੇ ਤੇ ਸ਼ਰਮੇ ਕੋਲੇ ਆਏ ਹੋਏ ਨਾ। ਸ਼ਰਮੇ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਤੇ ਸ਼ਰਮੇ ਕੋਲੇ ਬਹੁਤ ਹੀ ਘੈਂਟ ਘੈਂਟ ਟਰੈਕਟਰ ਆ। ਤੇ ਸ਼ਰਮਾ ਜੀ ਨਾਲ ਪਹਿਲਾਂ ਕਰਾਉਂਦੇ ਆ ਗੱਲਬਾਤ। ਸ਼ਰਮਾ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਭਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ। ਬਾਈ ਜੀ ਛੇ ਟਰੈਕਟਰ ਦਿਖਾਊਂਗਾ,
ਹਾਂਜੀ,
ਛੇ ਦੇ ਛੇ ਟਰੈਕਟਰਾਂ ਤੇ ਲੋਨ ਫੁੱਲ, ਫੁੱਲ ਤੋਂ ਵੀ ਵੱਧ।
ਫੁੱਲ। ਠੀਕ ਹੈ ਜੀ।
ਤੇ ਦਾਅਵਾ ਕਰਦੇ ਆ ਕਿ ਇਹ ਰੇਟ ਕੋਈ ਟਰੈਕਟਰ ਦੇ ਦੇਣਾ ਤੇ ਐਡੀਸ਼ਨਲ ਦਿਖਾਵਾਂਗੇ, ਐਡੀਸ਼ਨ ਵੀ ਕੋਈ ਦੇ ਦੇਣਾ ਇੰਨੇ ਦਾ, ਜ਼ਿੰਮੇਵਾਰੀ ਆ ਵੀਰੇ ਆਪਣੀ।
ਹਾਂਜੀ, ਠੀਕ ਹੈ ਜੀ।
ਤੇ ਅੱਜ ਆਪਾਂ ਧੂੜ ਹੀ ਕੱਢਣੀ ਹੈ ਟਰੈਕਟਰਾਂ ਦੀ, ਫੁੱਲ ਲੋਨ ਸਾਰਿਆਂ ਤੇ।
ਠੀਕ ਹੈ ਜੀ, ਉਹਦੇ ਆਖਰ ਗਰਦ ਛਾਲਣੀ ਹੈ। ਠੀਕ ਹੈ ਜੀ। ਤੇ ਪਹਿਲਾਂ ਦੱਸੋ ਆਪ
ਸਭ ਤੋਂ ਪਹਿਲਾਂ ਹੈਗਾ ਵੀਰੇ ਫਾਰਮ ਸੱਠ ਉੱਨੀ ਮਾਡਲ ਤਿੰਨ ਸਪੀਡ ਬਾਈ, ਕੋਕਾ ਪੀਸ ਟਰੈਕਟਰ ਆ, ਸਾਰਾ ਸਮਾਨ, ਡੰਡਾ, ਫੱਟੀ, ਛਤਰੀ,
ਫਾਰਮ ਸੱਠ, ਟਾਇਰ ਕਿੰਨੇ ਕਾ?
ਟਾਇਰ ਹੈਗਾ ਬਾਈ ਪਚਾਸੀ ਤੋਂ ਨੱਬੇ ਪੈਸੇ ਸੀਐਟ ਦੇ,
ਹਾਂ, ਜਮਾ ਨਵੇਂ ਟਾਇਰ ਆ, ਨਵਾਂ ਟਰੈਕਟਰ ਜਮਾ ਆ।
ਤੇ ਨਵਾਂ ਟਰੈਕਟਰ ਆ ਵੀਰੇ। ਪੰਜ ਲੱਖ ਤੇ ਪਚਾਸੀ ਹਜ਼ਾਰ ਡਿਮਾਂਡ ਆ। ਇੱਕ ਗੱਲ ਤੈਨੂੰ ਪਹਿਲਾਂ ਦੱਸ ਦੇਣਾ,
ਹਾਂਜੀ,
ਟਰੈਕਟਰ ਦੇ ਨਾਲ ਆਹ ਛਤਰੀ ਨਹੀਂ ਹੈਗੀ,
ਠੀਕ ਹੈ ਜੀ।
ਫਾਈਬਰ ਦੀ ਛਤਰੀ ਲੱਗੀ ਦਿੰਦੀ ਹੈ ਮੈਨੂੰ ਇਹਦੇ,
ਠੀਕ ਹੈ ਜੀ, ਫਾਈਬਰ ਵਾਲੀ ਲਾਵਾਂਗੇ।
ਫਾਈਬਰ ਦੀ ਲਾ ਕੇ ਦੇਵਾਂਗੇ।
ਠੀਕ ਹੈ ਜੀ।
ਠੀਕ ਆ ਗੱਲ ਵੀਰੇ। ਪੰਜ ਪਚਾਸੀ ਡਿਮਾਂਡ, ਇੱਕੋ ਰੇਟ ਜੈਸ ਜਾਂ ਨੋ, ਸਾਢੇ ਪੰਜ ਲੱਖ ਰੁਪਏ ਦਾ, ਉੱਨੀ ਮਾਡਲ।
ਠੀਕ ਹੈ ਜੀ। ਹਾਂਜੀ, ਉੱਨੀ ਮਾਡਲ। ਇਹ ਪੰਜਾਬ ਕੇ ਹਰਿਆਣਾ?
ਇਹ ਬਾਈ ਨੰਬਰ ਸਾਰੇ ਹਰਿਆਣਾ, ਮੈਂ ਉਹ ਮੇਰੀ ਜ਼ਿੰਮੇਵਾਰੀ ਐਨਓਸੀ ਲਿਆ ਕੇ ਦੇਣ ਦੀ।
ਠੀਕ ਹੈ ਜੀ।
ਜੇ ਮੈਂ ਐਨਓਸੀ ਲਿਆ ਕੇ ਦੂੰ ਬੈਂਕ ਵਾਲਿਆਂ ਨੂੰ, ਫੇਰ ਹੀ ਬੈਂਕ ਵਾਲੇ ਮੈਨੂੰ ਪੈਸੇ ਦੇਣਗੇ।
ਠੀਕ ਹੈ ਜੀ, ਇਹ ਤੇ ਲੋਨ ਹੋ ਜੂਗਾ ਹਨਾ।
ਹਾਂ, ਲੋਨ ਹੋ ਜੂ ਤੇ ਪੰਜ ਤੋਂ ਸਵਾ ਪੰਜ ਲੱਖ।
ਇਹ ਤੋਂ ਬਾਅਦ ਆ ਗਿਆ ਝੋਟਾ।
ਇਹ ਤੇ ਜੀ ਚਾਰ ਲੱਖ ਪਚੱਤਰ ਹਜ਼ਾਰ ਰੁਪਇਆ ਲੋਨ ਹੋ ਜੂਗਾ।
ਹਾਂਜੀ।
ਦੋ ਹਜ਼ਾਰ ਵੀਹ ਮਾਡਲ ਆ ਜੀ, ਉੱਨੀ ਮਾਡਲ ਆ, ਵੀਹ ਦੀ ਆਰਸੀ ਹੈ, ਪੂਰੇ ਟਾਇਰ ਬਿਲਕੁਲ ਨਵੇਂ ਆ, ਡੰਡਾ, ਫੱਟੀ, ਛਤਰੀ, ਸਾਰਾ ਸਮਾਨ ਨਾਲ ਆ।
ਹਾਂਜੀ। ਹਾਂਜੀ, ਠੀਕ ਹੈ ਜੀ।
ਠੀਕ ਆ ਗੱਲ ਵੀਰੇ।
ਹਾਂਜੀ,
ਚਾਰ ਪੁਆਇੰਟ ਡਿਮਾਂਡ ਹੈ, ਇੱਕੋ ਰੇਟ ਜੈਸ ਜਾਂ ਨੋ, ਪੂਰੇ ਚਾਰ ਲੱਖ ਦਾ।
ਚਾਰ ਪੈਂਹਠ। ਠੀਕ ਹੈ ਜੀ, ਹਰਿਆਣਾ ਨੰਬਰ ਹੈ ਜੀ।
ਠੀਕ ਆ ਗੱਲ।
ਇਹ ਤੋਂ ਬਾਅਦ ਆ ਗਿਆ ਕਪੋਟਾ, ਜਮਾ ਤਾਜ਼ਾ ਵਰਗ।
ਉਹ ਤੋਂ ਬਾਅਦ ਆ ਗਿਆ ਕਬੋਟਾ। ਕਬੋਟੇ ਤੇ ਬਾਈ ਜੀ ਚਾਰ ਲੱਖ ਪੈਂਹਠ ਹਜ਼ਾਰ ਰੁਪਇਆ ਲੋਨ ਹੋ ਜੂਗਾ।
ਹਾਂਜੀ,
ਬੈਂਪਰ ਤੋਂ ਲੈ ਕੇ ਲੈਂਕਰ ਤੱਕ ਸਾਰਾ ਟਰੈਕਟਰ ਓਰੀਜਨਲ ਆ, ਸਭ ਕੁਝ ਵਿੱਚ ਹੀ ਆ, ਡੰਡਾ, ਫੱਟੀ, ਛਤਰੀ ਸਭ ਕੁਝ ਨਾਲ ਆ।
ਠੀਕ ਆ। ਡਿੱਕ ਵਿੱਚ ਹੀ ਹੈ। ਹਾਂਜੀ,
ਤੇ ਇਹਦੇ ਨਾਲ ਵੀ ਫਾਈਬਰ ਦੀ ਛਤਰੀ ਹੈ ਵੀਰੇ, ਫਾਈਬਰ ਦੀ ਛਤਰੀ ਹੈ, ਨਾਲ ਦੇ ਟਾਇਰ ਆ ਭੁੱਲਰ ਪਚਾਸੀ ਪੈਸੇ।
ਇਹਦੇ ਨਾਲ ਵੀ ਫਾਈਬਰ ਦੀ ਛਤਰੀ, ਕਬਾੜਿਆਂ ਵਰਗੇ।
ਇੱਥੇ ਮਾਰ ਆ ਦੇਖ ਸਤਾਰਾਂ ਮਾਡਲ ਆ, ਇਹਨਾਂ ਸਾਹਮਣੇ ਵਾਲਾ ਟਰੈਕਟਰ ਆ।
ਹਾਂਜੀ ਹਾਂਜੀ ਹਾਂਜੀ, ਕਬਾੜਿਆਂ ਵਰਗੇ ਟਾਇਰ ਆ ਚਾਰੇ। ਇਹ ਸਹੀ ਬੜਾ ਡਬਲ ਇਹਦਾ ਯਾਰ।
ਚਾਰ ਲੱਖ, ਹਾਂਜੀ ਹਾਂਜੀ, ਚਾਰ ਲੱਖ ਪੈਂਹਠ ਹਜ਼ਾਰ ਲੋਨ ਹੋ ਜੂਗਾ, ਟਰੈਕਟਰ ਦੇ ਦਾਂਗੇ ਸਾਢੇ ਚਾਰ ਲੱਖ ਦਾ, ਐਦੂ ਨਹੀਂ ਘਟਣਾ ਇਹ।
ਹਾਂਜੀ, ਸਾਢੇ ਚਾਰ ਲੱਖ। ਠੀਕ ਹੈ ਜੀ।
ਲਓ ਜੀ, ਉਦੋਂ ਬਾਅਦ ਦੇ ਵਿੱਚ ਇਹ ਟਰੈਕਟਰ ਤੇ ਛੇ ਲੱਖ ਪੈਂਤੀ ਹਜ਼ਾਰ ਲੋਨ ਹੋ ਜੂਗਾ ਤੇ ਪੰਜ ਸੌ ਤੇ ਨੱਬੇ ਘੰਟੇ ਟਰੈਕਟਰ ਚੱਲਿਆ, ਨਾਲ ਦੇ ਟਾਇਰ ਪਚਾਨਵੇਂ ਪੈਸੇ ਆ, ਡਬਲ ਡਿਸਟ੍ਰੀਬਿਊਟਰ ਆ, ਟੌਪ ਮਾਡਲ, ਡੰਡਾ, ਫੱਟੀ, ਛਤਰੀ।
ਉਦੋਂ ਬਾਅਦ ਸੋਨਾਲੀਕਾ। ਹਾਂਜੀ। ਹਾਂਜੀ, ਸਾਰਾ ਕੁਝ ਨਾਲ ਦੇ।
ਠੀਕ ਆ ਗੱਲ ਵੀਰੇ।
ਹਾਂਜੀ।
ਛੇ ਪੈਂਤੀ ਲੋਨ ਤੇ ਟਰੈਕਟਰ ਦੇਣਾ ਪੂਰੇ ਛੇ ਲੱਖ ਦਾ।
ਹਾਂਜੀ, ਛੇ ਲੱਖ ਦਾ।
ਠੀਕ ਆ ਗੱਲ ਵੀਰੇ।
ਠੀਕ ਹੈ ਜੀ।
ਉਹ ਲੜਾ ਬਾਅਦ ਦੇ ਵਿੱਚ ਆ ਗਿਆ ਜੀ ਹੌਲੈਂਡ।
ਠੀਕ ਹੈ ਜੀ। ਹੋਲੈਂਡ ਝੋਟਾ, ਫਾਈਬਰ ਵਾਲੀ ਛਤਰੀ।
ਇਹ ਟਰੈਕਟਰ ਤੇ ਵੀਰੇ ਪੰਜ ਤੋਂ ਲੈ ਕੇ ਸਾਢੇ ਪੰਜ ਤੱਕ ਲੋਨ ਹੋ ਜੂਗਾ।
ਹਾਂਜੀ।
ਮੂਹਰਲੇ ਟਾਇਰ ਬਿਲਕੁਲ ਤਾਜ਼ੇ ਆ, ਪਿੱਛੇ ਨੱਬੇ ਪਚਾਨਵੇਂ ਨੱਬੇ ਪੈਸੇ ਟਾਇਰ ਹੈਗੇ ਆ।
ਹਾਂਜੀ।
ਉੱਨੀ ਮਾਡਲ ਆ।
ਹਾਂਜੀ।
ਠੀਕ ਹੈ ਗੱਲ?
ਹਾਂਜੀ।
ਇਹ ਟਰੈਕਟਰ ਦੇਵਾਂਗੇ ਵੀਰੇ, ਛੇ ਪਚਾਸੀ ਡਿਮਾਂਡ ਆ, ਛੇ ਲੱਖ ਤੇ ਦਸ ਹਜ਼ਾਰ ਰੁਪਏ ਦਾ।
ਠੀਕ ਹੈ ਜੀ।
ਬਾਕੀ ਮੌਕੇ ਤੇ ਮਾਨ ਸਨਮਾਨ ਆਪਾਂ ਕਰ ਲਾਂ।
ਠੀਕ ਹੈ ਜੀ। ਅੱਗੇ ਅੱਗੇ ਆ ਗਿਆ ਅਰਜਨ ਵੈਲੀ।
ਠੀਕ ਹੈ ਗੱਲ? ਉਸ ਤੋਂ ਬਾਅਦ ਆ ਗਿਆ ਅਰਜਨ,
ਠੀਕ ਹੈ ਜੀ।
ਦੋ ਹਜ਼ਾਰ ਸੋਲਾਂ ਮਾਡਲ ਆ।
ਹਾਂਜੀ।
ਮੂਹਰਲੇ ਨਵੇਂ ਟਾਇਰ ਆ, ਪਿਛਲੇ ਬਾਈ ਸੱਤਰ ਕੁ ਪੈਸੇ ਟਾਇਰ ਆ।
ਹਾਂਜੀ।
ਤੇ ਇਹ ਤੇ ਫੁੱਲ ਲੋਨ ਹੋ ਜੂਗਾ।
ਅੱਛਾ ਜੀ।
ਸਾਰਾ ਸਮਾਨ ਆ, ਡੰਡਾ, ਫੱਟੀ, ਛਤਰੀ ਬਾਈ ਜੀ, ਚਲਾ ਕੇ ਬਾਹ ਕੇ ਉਹਦੀ ਤਸੱਲੀ ਕਰਕੇ ਲੈ ਜਿਓ।
ਹਾਂਜੀ। ਹਾਂਜੀ।
ਇੱਥੇ ਫੁੱਲ ਲੋਨ ਹੋ ਜੂ, ਟਰੈਕਟਰ ਦੇਵਾਂਗੇ ਸਵਾ ਚਾਰ ਦਾ, ਚਾਰ ਲੱਖ ਪੱਚੀ ਹਜ਼ਾਰ ਦਾ।
ਸਵਾ ਚਾਰ ਦਾ। ਠੀਕ ਹੈ ਜੀ।
ਠੀਕ ਹੈ ਗੱਲ?
ਹਾਂਜੀ।
ਉਸ ਤੋਂ ਬਾਅਦ ਆ ਗਿਆ ਉਨਤਾਲੀ ਉਨਤਾਲੀ ਸੋਨਾਲੀਕਾ।
ਉਨਤਾਲੀ ਐਮ ਐਮ
ਇੱਥੇ ਬਾਈ ਜੀ ਸਾਢੇ ਚਾਰ ਲੱਖ ਰੁਪਇਆ ਲੋਨ ਹੋ ਜੂ। ਮੂਹਰਲੇ ਟਾਇਰ ਹੈਗੇ ਜੀ ਗੁੱਡੀਅਰ ਦੇ ਬਿਲਕੁਲ ਨਵੇਂ ਆ, ਪਿਛਲੇ ਹੈਗੇ ਜੀ ਪਚੱਤਰ ਤੋਂ ਅੱਸੀ ਪੈਸੇ, ਟਰੈਕਟਰ ਬਿਲਕੁਲ ਨਵਾਂ, ਦੋ ਹਜ਼ਾਰ ਬਾਈ ਮਾਡਲ, ਪੰਜਾਬ ਨੰਬਰ, ਰੇਟ ਲਿਖਿਆ ਇੱਥੇ ਬਾਈ ਚਾਰ ਲੱਖ ਪਚੱਤਰ ਹਜ਼ਾਰ ਰੁਪਇਆ।
ਨਵੇਂ। ਹਾਂਜੀ।
ਕਿੰਨੇ ਦਾ ਕਹਿ ਦਈਏ ਜੀ?
ਚਾਰ ਪਝੱਤਰ।
ਚਾਰ ਚਾਲੀ ਕਹਿ ਦਈਏ? ਚਾਰ ਚਾਲੀ, ਪੂਰੇ ਪਾਸੇ ਟਾਇਰ ਆ। ਚਾਰ ਚਾਲੀ, ਚਾਰ ਲੱਖ ਤੇ ਪੰਤਾਲੀ ਹਜ਼ਾਰ ਦਾ ਟਰੈਕਟਰ ਲੈ ਜਾਓ।
ਠੀਕ ਹੈ ਜੀ। ਇਹ ਤੋਂ ਬਾਅਦ ਆ ਗਿਆ ਅੱਠ ਸੌ ਪਚਵੰਜਾ।
ਠੀਕ ਹੈ ਗੱਲ ਬਾਈ? ਉਸ ਤੋਂ ਬਾਅਦ ਆ ਗਿਆ ਚੌਦਾਂ ਮਾਡਲ ਅੱਠ ਸੌ ਪਚਵੰਜਾ, ਬਿਲਕੁਲ ਨਵੇਂ ਟਾਇਰ ਆ ਚਾਰੇ ਵੀਰੇ, ਪੰਜਾਬ ਨੰਬਰ ਆ।
ਹਾਂਜੀ। ਹਾਂਜੀ।
ਸਾਰੇ ਟਰੈਕਟਰਾਂ ਦੇ ਜੇ ਭੁੱਲਰ ਹਾਂ ਟਰੈਕਟਰ ਕੱਟੇ ਜਾਣਗੇ ਜਿੰਨੇ ਦਾ ਉਹਨੇ ਦੇ ਲੋਨ ਫੈਂਸੇ ਤੇ ਹੋ ਜਾਊਗਾ, ਪੁਰਾਣਾ ਕੱਟੇ ਜਾਊ।
ਹਾਂ। ਹਾਂ। ਠੀਕ ਹੈ ਜੀ।
ਪੰਜਾਬ ਨੰਬਰ ਚੌਦਾਂ ਮਾਡਲ, ਸਾਢੇ ਚਾਰ ਲੱਖ ਰੁਪਇਆ ਡਿਮਾਂਡ ਹੈ, ਸਵਾ ਚਾਰ ਲੱਖ ਦਾ ਟਰੈਕਟਰ ਆਪਾਂ ਦੇ ਦਾਂਗੇ।
ਠੀਕ ਹੈ ਜੀ। ਸਵਾ ਚਾਰ ਲੱਖ ਦਾ।
ਠੀਕ ਆ ਗੱਲ? ਇੱਕ ਗੱਲ ਹੋਰ ਆ ਭੁੱਲਰ,
ਠੀਕ ਹੈ ਜੀ। ਹਾਂਜੀ।
ਸਾਰੇ ਟਰੈਕਟਰਾਂ ਦੇ ਨਾਲ ਛੋਟਾ ਡੰਮੀ ਟਰੈਕਟਰ, ਚਾਬੀ ਦੇ ਨਾਲ ਹਜ਼ਾਰ ਰੁਪਿਆ।
ਹਾਂਜੀ। ਠੀਕ ਹੈ ਜੀ।
ਠੀਕ ਆ ਗੱਲ ਵੀਰੇ? ਜਿਹੜੇ ਪੰਜ ਟਰੈਕਟਰ ਸਟਾਰਟਿੰਗ 'ਚ ਦਿਖਾਏ ਸੀ, ਭਾਵੇਂ ਤਾਂ ਕੋਲੇ ਖੜ ਕੇ ਸਰਵਿਸ ਕਰਾ ਲਿਓ ਤੇ ਨਹੀਂ ਸਾਰੇ ਟਰੈਕਟਰਾਂ ਦਾ ਤੇਲ ਬਿਲਕੁਲ ਨਵਾਂ ਮਿਲੂਗਾ,
ਹਾਂਜੀ। ਹਾਂਜੀ। ਠੀਕ ਹੈ, ਇਹ ਵੀ ਆਫਰ ਹੈ।
ਆਫਰ ਆ।
ਠੀਕ ਹੈ ਜੀ।
ਠੀਕ ਆ ਗੱਲ?
ਹਾਂਜੀ।
ਇਹੀ ਗੱਲ ਚਾਹੁੰਦੇ ਆ ਕਿ ਇੱਕੋ ਗੱਲ ਤੋਂ ਚੱਲਦਾ ਸ਼ਰਮਾ, ਇਹ ਨਾ ਕਹੇ ਕਿਹੜੇ ਭੈਣ ਚੋਦ ਦਾ ਦਿੱਤਾ ਟਰੈਕਟਰ, ਐਂ ਕਹੇ ਬਾਈ ਕਿੱਥੋਂ ਲਿਆਂਦਾ, ਇੱਕ ਮੈਨੂੰ ਵੀ ਦਵਾ ਦੇ, ਤੇ ਮੈਂ ਕਹਾਂ ਬਾਈ ਹੋਰ ਹੈ ਨਹੀਂ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਸ਼ਰਤ ਲੈਣਾ ਲਾਉਣਾ, ਹਾਲੈਂਡ ਛੇ ਦਸ ਦਾ ਕਿਹਾ, ਉੱਨੀ ਮਾਡਲ ਆ, ਜੇ ਤੁਹਾਡੇ ਕੋਲੇ ਘਰੇ ਲੈ ਕੇ ਪੰਜਾਹ ਹਜ਼ਾਰ ਨਫਾ ਨਾ ਦਿੱਤਾ ਨਾ ਟਰੈਕਟਰ ਤੇ, ਵਪਾਰ ਹੀ ਛੱਡ ਜਾ।
ਹਾਂਜੀ। ਠੀਕ ਹੈ ਜੀ।
ਠੀਕ ਆ ਗੱਲ? ਤੇ ਬਾਈ ਜੀ WhatsApp number ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ, ਕਾਲਿੰਗ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ। ਠੀਕ ਆ ਗੱਲ? ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਲਿਓ, ਪੇਜ ਨੂੰ ਕਰ ਲਿਓ ਫੋਲੋ, Bhullar Talwandi Sabo ala। ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।